ਠੀਕ ਹੈ ਭਾਈ, ਕੱਲ। ਠੀਕ ਹੈ।
ਭਾਈ ਨਾਲ ਆਇਓ ਪੂਰੀ।
ਲੋ ਸਰ, ਲੋ ਲੋ।
ਫਰੇਮ ਆ ਜਾਏਗਾ ਵੱਡਾ।
ਠੀਕ ਹੈ ਭਾਈ।
ਹਰ ਹਰ ਮਹਾਦੇਵ। ਅੱਜ ਮਨਪ੍ਰੀਤ ਜੀ ਨੂੰ ਸ਼ਿਵ ਸੈਨਾ ਸੂਰਯਵੰਸ਼ੀ ਦਾ ਜਿਹੜਾ ਸਿੱਖ ਸੰਗਤ ਵਿੰਗ ਦਾ ਰਾਸ਼ਟਰੀ ਪ੍ਰਧਾਨ ਨਿਯੁਕਤ ਕੀਤਾ ਗਿਆ ਔਰ ਸਾਨੂੰ ਆਸ਼ਾ ਹੈ ਕਿ ਬੜੇ ਵਧੀਆ ਤਰੀਕੇ ਦੇ ਨਾਲ ਉਹ ਆਪਣੀ ਜ਼ਿੰਮੇਵਾਰੀ ਨਿਭਾਉਣਗੇ। ਜਿਸ ਤਰ੍ਹਾਂ ਸਮਾਜ ਸੇਵਾ, ਉਸੇ ਤਰ੍ਹਾਂ ਸਾਰੇ ਹੀ ਧਰਮਾਂ ਨੂੰ ਨਾਲ ਲੈ ਕੇ ਜਿਹੜੀ ਆ ਉਹ ਮਤਲਬ ਕਿ ਸਾਰਿਆਂ ਦਾ ਮਸਲਾ, ਜੋ ਵੀ ਕੋਈ ਕਿਸੇ ਨੂੰ ਬਲੈਕਮੇਲਿੰਗ ਜਾਂ ਕੋਈ ਕਿਸੇ ਨੂੰ ਪ੍ਰੋਬਲਮ ਆਉਂਦੀ ਆ, ਉਹ ਨਾਲ ਖੜਨਗੇ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਠੀਕ ਹੈ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਿਵ ਸੈਨਾ ਸੂਰਯਵੰਸ਼ੀ ਲੋਕ ਸੇਵਾ ਸੁਸਾਇਟੀ ਨੂੰ ਜੋ ਸਪੋਰਟ ਕੀਤਾ ਹੈ, ਉਹਦੇ ਵਾਸਤੇ ਬਹੁਤ ਬਹੁਤ ਧੰਨਵਾਦ। ਸੁਨੀਲ ਬਸੀਨ ਦਾ ਬਹੁਤ ਬਹੁਤ ਧੰਨਵਾਦ। ਆਪਾਂ ਪੂਰੀ ਸਪੋਰਟ ਨਾਲ ਸਾਰੇ ਸੰਗਠਨ ਮਿਲ ਕੇ ਬਰਾਬਰ, ਸਾਰੇ ਕਿਸੇ ਨਾਲ ਕੋਈ ਧੱਕਾ ਹੁੰਦਾ, ਕੋਈ ਹਰਾਸਮੈਂਟ ਕਰਦਾ, ਬਲੈਕਮੇਲ ਕਰਦਾ, ਆਪਾਂ ਸਾਰੇ ਮਿਲ ਕੇ ਕੰਮ ਕਰਾਂਗੇ। ਧੰਨਵਾਦ ਜੀ।
ਅੱਜ ਇਹ ਜਿਹੜੀ ਨਿਯੁਕਤੀਆਂ ਕੀਤੀਆਂ ਗਈਆਂ, ਕਿੰਨੀਆਂ ਨਿਯੁਕਤੀਆਂ ਅੱਜ ਕੀਤੀਆਂ ਗਈਆਂ?
ਅੱਜ ਸਰ ਇਹ ਦੂਜਾ ਵਰਸਗਾਂਠ ਹੈਗਾ ਲੋਕ ਸੇਵਾ ਫਾਊਂਡੇਸ਼ਨ ਦਾ, ਤੇ ਆਪਾਂ ਸਾਰੇ ਸੰਗਠਨ ਮਿਲ ਕੇ ਲੋਕਾਂ ਦੀ ਮਦਦ ਕਰਨੀ ਹੈ।
ਕਿਸ ਤਰ੍ਹਾਂ ਦੀ ਮਦਦ ਕੀਤੀ ਜਾਂਦੀ ਲੋਕਾਂ ਦੀ?
ਮਦਦ ਜਿਸ ਤਰ੍ਹਾਂ ਕੋਈ ਕਿਸੇ ਨੂੰ ਬਲੈਕਮੇਲ ਕਰਦਾ ਕਰਦਾ ਹਰਾਸਮੈਂਟ ਕਰਦਾ, ਕੋਈ ਕਿਸੇ ਨੂੰ ਨਜਾਇਜ਼ ਤੰਗ ਕਰਦਾ ਹੈ, ਤੇ ਆਪਾਂ ਫੁੱਲ ਜ਼ੋਰ ਸਾਰੀ ਸਪੋਰਟ ਕਰਾਂਗੇ। ਜਿੱਥੇ ਕੋਈ ਥਾਣਾ ਧਰਨਾ ਪ੍ਰਦਰਸ਼ਨ ਵੀ ਦੇਣਾ ਹੋਏ ਤਾਂ ਆਪਾਂ ਜਾਵਾਂਗੇ, ਸਾਰੇ ਮਿਲ ਕੇ ਇਕੱਠੇ ਜਾਵਾਂਗੇ।
ਤਾਂ ਕੋਈ ਆਪਣਾ ਨੰਬਰ ਜਾਰੀ ਕੀਤਾ ਜਾਂਦਾ ਹੈ ਤੁਹਾਡੇ ਵੱਲੋਂ ਜਾਂ ਕੀ, ਕਿੱਦਾਂ ਤੁਹਾਡੇ ਨਾਲ ਸੰਪਰਕ ਕਰ ਸਕਦਾ?
ਹਾਂ, ਮੇਰੇ ਨਾਲ ਸੰਪਰਕ ਕਰ ਸਕਦੇ।
ਮੋਬਾਈਲ ਨੰਬਰ ਬੋਲ ਦਿਓ।
ਨਹੀਂ, ਆਪਣਾ ਕੋਈ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਸਾਡੀ ਟੀਮ ਦਾ ਮਿਲੇਗਾ, ਮੇਰਾ ਤਾਂ ਪਰਸਨਲ ਲੋਕਾਂ ਨੂੰ ਮਿਲਦਾ ਹੈ।
ਹਾਂਜੀ ਹਾਂਜੀ, ਜੋ ਵੀ ਨੰਬਰ ਦੱਸ ਦਿਓ ਨਾ, ਕਿਸੇ ਨੇ ਸੰਪਰਕ ਕਰਨਾ ਕਿੱਦਾਂ ਕਰ ਸਕਦਾ ਹੈ?
ਨੰਬਰ ਤੁਸੀਂ ਲੈ ਸਕਦੇ ਹੋ ਅੱਸੀ ਚੁਰੰਜਾ ਸੈਂਤੀ ਬਾਈ ਅਠਾਹਠ,
ਇੱਕ ਵਾਰੀ ਫੇਰ ਕਰ ਦਿਓ।
ਅੱਸੀ ਚੁਰੰਜਾ ਸੈਂਤੀ ਬਾਈ ਅਠਾਹਠ।
ਕੀ ਮੈਸੇਜ ਯੂਥ ਨੂੰ ਦੇਣਾ ਚਾਹੁੰਦੇ ਆਪਣੇ ਦਾ?
ਹਾਂਜੀ, ਸਪੋਰਟ ਵਾਸਤੇ ਚੌਵੀ ਘੰਟੇ ਤਿਆਰ ਹੈਗਾ, ਸਵੇਰੇ ਨੌ ਵਜੇ ਤੋਂ ਰਾਤ ਰਾਤ ਬਾਰਾਂ ਵਜੇ ਤੱਕ।
ਨਾ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੇਰਾ ਪਿਛਲੇ ਕਈ ਸਾਲਾਂ ਤੋਂ ਮੇਰਾ ਇਹਦੇ ਨਾਲ ਮੇਲ ਜੋਲ ਆ। ਇਹ ਲੋਕ ਸੇਵਾ ਨੂੰ ਬੜੀ ਦੇਰ ਤੋਂ ਪਹਿਲ ਦੇ ਰਿਹਾ ਜੀ। ਕੁਛ ਪਿੱਛੇ ਜੇ ਇਹਨਾਂ ਦੀ ਸਿਹਤ ਥੋੜ੍ਹੀ ਜਿਹੀ ਖਰਾਬ ਹੋਣ ਕਰਕੇ ਥੋੜ੍ਹਾ ਜਿਹਾ ਚੱਲਣ ਕੇ ਮੇਰਾ ਵੀਰ ਜੀ ਨਾਮ ਆ, ਮੈਂ ਆਪਣੀ ਮੇਰੀ ਆਪਣੀ ਸੋਸ਼ਲ ਵੈਲਫੇਅਰ ਸੇਵਾ ਸੁਸਾਇਟੀ ਆ ਜੀ, ਤੇ ਵੀਰ ਨਾਲ ਪਿਆਰ ਕਰਕੇ ਇਹਨਾਂ ਨੇ ਚਲੋ ਅੱਜ ਮਾਣ ਬਖਸ਼ਿਆ, ਮੈਂ ਇੱਥੇ ਹਾਜ਼ਰੀ ਭਰੀ ਆ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ।
ਦੋਸਤੋ, ਅੱਜ ਜਿਹੜਾ ਮਨਪ੍ਰੀਤ ਜੀ ਨੇ ਸਾਨੂੰ ਮਾਣ ਬਖਸ਼ਿਆ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਔਰ ਆਉਂਦੇ ਜੋ ਅੱਗੋਂ ਵੀ ਉਹ ਉਪਰਾਲੇ ਕਰਨਗੇ, ਅਸੀਂ ਉਹਨਾਂ ਦੇ ਨਾਲ ਸ਼ਿਵ ਸੈਨਾ ਸੂਰਯਵੰਸ਼ੀ ਜਿਹੜੀ ਆ ਉਹ ਮੋਢੇ ਨਾਲ ਮੋਢਾ ਜੋੜ ਕੇ ਪੂਰਾ ਸਾਥ ਦੇਵੇਗੀ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਕੱਲ ਸਾਰੇ ਮੇਰੇ ਵੀਰਾਂ ਭਰਾਵਾਂ ਨੂੰ, ਔਰ ਮੈਂ ਤੁਹਾਡਾ ਆਪਣਾ ਰੁਦਰ ਪ੍ਰਤਾਪ, ਇੱਕ ਛੋਟਾ ਜਿਹਾ ਫਿਲਮ ਇੰਡਸਟਰੀ ਵਿੱਚ ਐਕਟਰ ਵੀ ਹਾਂ। ਸਭ ਤੋਂ ਵੱਡੀ ਗੱਲ ਵੀ ਕਰਪਸ਼ਨ ਦੇ ਬਾਰੇ ਕਹਿ ਦਿੰਦੇ ਆ ਜਾਂ ਕਿਸੇ ਨੂੰ ਬਲੈਕਮੇਲ ਕਹਿ ਦਿੰਦੇ। ਮੈਂ ਚੰਡੀਗੜ੍ਹ ਦੇ ਵਿੱਚ ਰਹਿ ਚੁੱਕਿਆ, ਮੈਂ ਤੇ ਵੱਡੇ ਵੱਡਿਆਂ ਟੱਕਰਾਂ ਲੈ ਛੱਡੀਆਂ ਕੋਈ ਡਾਇਰੈਕਟਰਾਂ ਨਾਲ, ਪ੍ਰੋਡਿਊਸਰਾਂ ਨਾਲ। ਉਹ ਬਲੈਕਮੇਲ ਬਹੁਤ ਕਰਦੇ ਬੰਦੇ ਨੂੰ, ਠੀਕ ਆ? ਕੋਈ ਵੀ ਜਦੋਂ ਕੰਮ ਲੈਂਦਾ, ਇਹ ਤੇ ਇਹ ਤਾਂ ਬਹੁਤ ਛੋਟੀਆਂ ਜਿਹੀਆਂ ਗੱਲਾਂ। ਸਾਡੇ ਇੱਕ ਛੋਟਾ ਜਿਹਾ ਸ਼ਹਿਰ ਆ, ਮੈਂ ਚੰਡੀਗੜ੍ਹ ਦੇ ਵਿੱਚ ਪੰਗੇ ਲਏ ਡਾਇਰੈਕਟਰਾਂ ਨਾਲ, ਪ੍ਰੋਡਿਊਸਰਾਂ, ਇਸ ਕਰਕੇ ਲਏ ਕਿਉਂਕਿ ਉਹ ਵੀ ਬਹੁਤ ਬਲੈਕਮੇਲ ਕਰਦੇ ਆ। ਤੇ ਮੈਂ ਸਭ ਤੋਂ ਪਹਿਲਾਂ, ਕਿਉਂਕਿ ਇਹੀ ਮੈਂ ਤੇ ਵੈਸੇ ਵੀ ਕਿਤੇ ਟ੍ਰੈਫਿਕ ਜਾਮ ਲੱਗਾ ਹੋਵੇ ਨਾ, ਸਭ ਤੋਂ ਵੱਡਾ ਕੋਈ ਐਕਸੀਡੈਂਟ ਕਰਕੇ ਗੱਡੀ ਜਾਣ ਬੁੱਝ ਕੇ ਖੜੋਤੀ ਹੋਵੇ, ਤੇ ਮੈਂ ਉਹਨੂੰ ਕਹਿੰਦਾ ਨਾ ਭਰਾਵਾ ਤੂੰ ਆਪਣਾ ਜਿਹੜਾ ਕਲੇਮ ਲੈਣਾ ਕੋਈ ਬਾਅਦ ਚ ਲੈ ਲਈ, ਪਹਿਲਾਂ ਟ੍ਰੈਫਿਕ ਤੇ ਲੰਘਣ ਦੇ ਸਾਰੀ। ਸਾਡੇ ਸ਼ਹਿਰ 'ਚ ਵੀ ਇਸ ਤਰ੍ਹਾਂ ਹੁੰਦਾ ਵਾ। ਤੇ ਉਸ ਤੋਂ ਬਾਅਦ 'ਚ ਮੈਂ ਹਮੇਸ਼ਾ ਭਾਈ ਹੋਣਾਂ ਨਾਲ ਜੁੜ ਚੁੱਕਿਆ ਵਾਂ, ਤੇ ਜੋ ਵੀ ਇਹਨਾਂ ਦਾ ਹੁਕਮ ਹੋਊਗਾ, ਜੋ ਵੀ ਕਿਸੇ ਵੀ ਚੀਜ਼ ਦੀ ਲੋੜ ਹੈ, ਛੋਟੀ ਦੀ, ਵੱਡੀ ਦੀ, ਬੰਦੇ ਦੀ, ਕਿਸੇ ਦੀ, ਤੇ ਮੈਂ ਹਾਜ਼ਰ ਹਾਂ। ਔਰ ਬਾਕੀ ਬਹੁਤ ਬਹੁਤ ਧੰਨਵਾਦ ਇੰਨਾ ਸਨਮਾਨ ਕਰਨ ਵਾਸਤੇ, ਔਰ ਤੁਹਾਨੂੰ ਕੰਗ੍ਰੈਚੁਲੇਸ਼ਨ, ਤੁਹਾਡਾ ਸੈਕਿੰਡ ਸੈਕਿੰਡ ਈਅਰ ਸਟਾਰਟ ਹੋ ਚੁੱਕਿਆ ਜੀ। Thank you ਮੇਰੇ ਵੀਰਾਂ ਭਰਾਵਾਂ ਨੂੰ।
ਜੀ, ਆਪਣਾ ਨਾਮ ਡੈਡੀਕੇਟ ਦੱਸ ਕੇ ਤੇ ਅੱਜ ਜਿਹੜੀ ਅੱਜ ਦੇ ਨਿਯੁਕਤੀਆਂ ਕੀਤੀਆਂ ਗਈਆਂ, ਕੀ ਕਹਿਣਾ?
ਮੈਂ ਬਾਲ ਕ੍ਰਿਸ਼ਨ ਸ਼ਰਮਾ, ਜੋ ਕਿ ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦਾ ਚੇਅਰਮੈਨ ਅਧਿਅਕਸ਼ ਹੋਣ ਦੇ ਨਾਤੇ, ਜਿਹੜੀ ਅੱਜ ਲੋਕ ਸੇਵਾ ਫਾਊਂਡੇਸ਼ਨ ਜਿਹੜੀ ਮਨਪ੍ਰੀਤ ਸਿੰਘ ਜੀ ਵੱਲੋਂ ਬੁਲਾਈ ਗਈ ਹੈ, ਇਹ ਬੜੀ ਸ਼ਲਾਘਾਯੋਗ ਹੈ, ਕਿਉਂਕਿ ਜਿੰਨੇ ਵੀ ਐਨ ਜੀ ਓ ਨੇ, ਚਾਹੇ ਸ਼ਿਵ ਸੈਨਾ ਹੈ, ਚਾਹੇ ਹੋਰ ਵੀ ਜਿਹੜੀਆਂ ਐਨ ਜੀ ਓ ਆਈਆਂ ਨੇ, ਉਹਨਾਂ ਦੇ ਨਾਲ ਹੋਰ ਵੀ ਅਹੁਦੇਦਾਰ ਬੁਲਾਏ ਨੇ। ਸੋ ਬਹੁਤ ਹੀ ਅੱਛਾ ਉਪਰਾਲਾ ਹੈ। ਇਸੇ ਤਰ੍ਹਾਂ ਹੀ ਸਮਾਜ ਨੂੰ ਜੋੜ ਕੇ ਜਿਹੜੇ ਵੀ ਐਨ ਜੀ ਓ ਸਮਾਜ ਲਈ ਸੇਵਾ ਲਈ ਸੇਵਾ ਲਈ ਕੰਮ ਕਰ ਰਹੇ ਨੇ, ਚਾਹੇ ਉਹ ਕੋਈ ਸ਼ਿਵ ਸੈਨਾ ਹੋਏ, ਚਾਹੇ ਕੋਈ ਵੀ, ਇਹ ਵੀ ਸੇਵਾ ਹੀ ਹੈ ਇਹ, ਕਿਉਂਕਿ ਜਿਨ੍ਹਾਂ ਨੇ ਇਹ ਬੀੜਾ ਚੁੱਕਿਆ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਬਹੁਤ ਅੱਛੇ ਕੰਮ ਨੇ ਕਿ ਜੋ ਕਿ ਹੁਣੇ ਹੀ ਹੁਣੇ ਦੱਸਿਆ ਉਹਨਾਂ ਨੇ, ਦੱਤਾ ਜੀ ਨੇ, ਕਿ ਕੋਈ ਵੀ ਗੈਰ ਕਾਨੂੰਨੀ ਕਿਸੇ ਦੇ ਧਰਮ ਦੇ ਖਿਲਾਫ ਜਾਂ ਕਿਸੇ ਦੇ ਹੋਰ ਵੀ ਕਈ ਕਿਸੇ ਤਰ੍ਹਾਂ ਦਾ ਵੀ ਹੋ ਸਕਦਾ ਹੈ ਕਿ ਅਗਰ ਕਿਸੇ ਦੇ ਖਿਲਾਫ ਕੋਈ ਪ੍ਰਚਾਰ ਕਰਦਾ ਜਾਂ ਉਲਟਾ ਪੁਲਟਾ ਕੰਮ ਕਰਦਾ ਹੈ ਤੇ ਉਹ ਉਹਨੂੰ ਬਖਸ਼ਣਗੇ ਨਹੀਂ। ਸੋ ਬਖਸ਼ਣਾ ਪਰਮਾਤਮਾ ਦੀ ਆਪਣੀ ਕਿਰਪਾ ਹੈ ਕਿ ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ ਪਰਮਾਤਮਾ ਨੇ ਇਹੋ ਜਿਹੇ ਬੰਦੇ ਵੀ ਘੱਲੇ ਨੇ ਜਿਹੜੇ ਸਮਾਜ ਦੀ ਸੇਵਾ ਅਲੱਗ-ਅਲੱਗ ਤਰੀਕੇ ਨਾਲ ਕਰਦੇ ਨੇ। ਸੋ ਦੱਤਾ ਜੀ ਦਾ, ਸਾਰੇ ਸ਼ਿਵ ਸੈਨਾ ਜਿੰਨੇ ਵੀ ਪ੍ਰਧਾਨ ਆਏ ਨੇ ਉਹਨਾਂ ਦਾ, ਜਿਹੜੇ ਉਹਨਾਂ ਦੇ ਨਾਲ ਜੁੜਨ ਵਾਲੇ ਬੱਚੇ ਆਏ ਨੇ ਉਹਨਾਂ ਦਾ ਵੀ, ਸਾਰਿਆਂ ਦਾ ਮੈਂ ਸਿਮ ਆਪਣਾ ਮਨਪ੍ਰੀਤ ਸਿੰਘ ਜੀ ਦਾ ਫਿਰ ਦੁਬਾਰਾ ਆਪਣੇ ਲਫ਼ਜ਼ਾਂ ਨਾਲ ਧੰਨਵਾਦ ਕਰਦਿਆਂ ਹੋਇਆਂ, ਇਸੇ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣ ਤੇ ਲੋਕਾਂ ਨੂੰ ਬੁਲਾਉਂਦੇ ਰਹਿਣ ਤੇ ਸਮਾਜ ਨੂੰ ਜੋੜਦੇ ਰਹਿਣ।
ਅੱਜ ਹਾਂਜੀ ਪ੍ਰਤਾਪ ਜੀ, ਜਿਸ ਤਰ੍ਹਾਂ ਕਿ ਨਸ਼ਾ ਨਸ਼ਾ ਜਾਂ ਕੋਈ
ਬੰਦ ਕਰਨਾ, ਕਿਉਂਕਿ ਪੁਲਿਸ ਵੱਲੋਂ ਕੋਈ ਤੇ ਹੋਣ ਨਹੀਂ ਰਿਹਾ ਬੰਦ।
ਦੇਖੋ, ਮੈਂ ਇੱਕ ਵਾਰੀ ਪਹਿਲੋਂ ਵੀ ਕਹੀ ਸੀ ਕਿ ਨਸ਼ਾ ਜਿਹੜਾ ਅੱਜ ਜਿਹੜਾ ਘਰ ਬਾਰ 'ਚ ਵੜ ਗਿਆ, ਤੋ ਉਹਨੂੰ ਸਹਿਯੋਗ ਸਾਰੀ ਐਨ ਜੀ ਓ ਦੀ ਜ਼ਰੂਰਤ ਹੈ। ਮੈਂ ਤੇ ਕਹਿੰਦਾ ਕਿ ਸਮਾਜ ਦੇ ਹਰ ਵਰਗ ਦੀ ਜ਼ਰੂਰਤ ਹੈ। ਇਹਨੂੰ ਠੱਲ੍ਹ ਪਾਉਣ ਵਾਸਤੇ ਹਰ ਘਰ ਨੂੰ, ਘਰ ਘਰ ਦੇ ਵਿੱਚ ਜਿਸ ਤਰ੍ਹਾਂ ਅੱਗ ਲੱਗੀ ਹੈ, ਉਹਨੂੰ ਬੁਝਾਉਣ ਵਾਸਤੇ ਵੀ ਇਸੇ ਤਰ੍ਹਾਂ ਹੀ ਹਰ ਵਿਅਕਤੀ, ਹਰ ਘਰ ਦਾ ਪਰਿਵਾਰ ਇਸ ਦੇ ਨਾਲ ਜੁੜ ਕੇ ਇਸ ਨੌਜਵਾਨ ਪੀੜ੍ਹੀ ਦੀ ਸੁਰੱਖਿਆ ਵਾਸਤੇ, ਕਿਉਂਕਿ ਦੇਸ਼ ਦੀ ਸੁਰੱਖਿਆ ਹੀ ਇਸੇ ਨੌਜਵਾਨ ਪੀੜ੍ਹੀ ਕੋਲ ਹੈ। ਸੋ ਜਿਹੜੀਆਂ ਬਾਹਰਲੀਆਂ ਸਾਡੇ ਪੜੋਸੀ ਦੇਸ਼ ਨੇ, ਕਈ ਵਾਰੀ ਹਮਲੇ ਤੋਂ ਤਾਕਤ ਨਹੀਂ ਰੱਖਦੇ, ਅਤੇ ਉਹਨਾਂ ਨੇ ਇਹ ਨਵਾਂ ਇੱਕ ਸਕੀਮ ਛੇੜੀ ਹੈ ਛੇੜੀ ਹੈ ਕਿ ਆਪਾਂ ਨੌਜਵਾਨ ਨੂੰ, ਭਾਰਤ ਦੇ ਨੌਜਵਾਨ ਨੂੰ ਕਿਸ ਤਰ੍ਹਾਂ ਕਮਜ਼ੋਰ ਕਰੀਏ। ਸੋ ਨੌਜਵਾਨ ਨੂੰ ਇਹ ਅੱਛੀ ਤਰ੍ਹਾਂ ਸਮਝ ਲੈਣਾ ਚਾਹੀਦਾ ਹੈ ਕਿ ਆਉਣ ਵਾਲਾ ਵਕਤ ਤੁਹਾਡਾ ਹੈ। ਸੋ ਤੁਸੀਂ ਅਗਰ ਕਮਜ਼ੋਰ ਹੋਗੇ ਤਾਂ ਦੇਸ਼ ਵੀ ਕਮਜ਼ੋਰ ਹੋਏਗਾ, ਘਰ ਪਰਿਵਾਰ ਕਮਜ਼ੋਰ ਹੋਏਗਾ, ਹਰ ਵਰਗ ਕਮਜ਼ੋਰ ਹੋਏਗਾ। ਇਸ ਕਰਕੇ ਨੌਜਵਾਨ ਨੂੰ ਨਸ਼ਾ ਛੱਡ ਕੇ ਦੇਸ਼ ਦੀ ਰਖਵਾਲੀ, ਦੇਸ਼ ਦੀ ਸੁਰੱਖਿਆ ਔਰ ਹਰ ਘਰ ਪਰਿਵਾਰ ਦੀ ਔਰ ਮੁਹੱਲੇ ਦੀ ਔਰ ਆਪਣੀ ਰਾਸ਼ਟਰ ਦੀ ਸੇਵਾ ਕਰਨੀ ਚਾਹੀਦੀ ਹੈ। ਨਸ਼ਾ ਛੱਡ ਕੇ ਹੀ ਇਹ ਸੰਭਵ ਹੋ ਸਕਦਾ ਹੈ।
ਧੰਨਵਾਦ ਸਰ। ਕਿ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਕੀ ਪ੍ਰੋਗਰਾਮ ਹੈ, ਕਿੰਨੇ ਨਿਯੁਕਤੀ ਕਰੇ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ ਮੈਂ ਕ੍ਰਿਸਮਸ ਦੀਆਂ ਔਰ ਨਵੇਂ ਸਾਲ ਦੀ ਵਧਾਈ ਦਿੰਦਾ ਟੀਮ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ। ਔਰ ਅੱਜ ਜਿਹੜਾ ਲੋਕ ਸੇਵਾ ਸੁਸਾਇਟੀ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਜਿਹੜਾ ਇਹ ਸਾਲ ਪੂਰੇ ਹੋਏ ਆ ਔਰ ਉਹ ਮਨਾਉਣ ਮਨਾਇਆ ਉਹਨਾਂ ਨੇ, ਔਰ ਵਿਸ਼ੇਸ਼ ਤੌਰ ਦੇ ਵਿੱਚ ਸਾਡੇ ਵਿੱਚ ਪਹੁੰਚੇ ਸਾਡੇ ਬਹੁਤ ਹੀ ਪੰਜਾਬ ਦੀ ਇੱਕ ਦਿਲਾਂ ਦੀ ਧੜਕਣ, ਪੰਜਾਬ ਦੀ ਆਵਾਜ਼, ਸਾਡੇ ਐਮ ਐਲ ਏ ਹਲਕਾ ਨੌ ਤੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਵਿਸ਼ੇਸ਼ ਤੌਰ 'ਤੇ ਪਹੁੰਚੇ ਆ ਔਰ ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਔਰ ਹਮੇਸ਼ਾ ਮੈਂ ਉਹਨਾਂ ਨੂੰ ਇੱਕ ਸੰਦੇਸ਼ ਦੇਣਾ ਚਾਹੂੰਗਾ ਕਿ ਲੋਕ ਸੇਵਾ ਹੀ ਜਿਹੜੀ ਹੈ ਉਹ ਉੱਤਮ ਸੇਵਾ ਆ। ਔਰ ਉਹਦੇ ਨਾਲ ਨਾਲ ਮੈਂ ਇਹ ਗੱਲ ਕਹੂੰਗਾ ਕਿ ਮਾਂ ਪਰਮਾ ਮਾਂ ਬਾਪ ਦੀ ਵੀ ਸੇਵਾ ਜਿਹੜੀ ਉਹ ਸਭ ਤੋਂ ਵੱਡੀ ਜਿਹੜੀ ਉੱਤਮ ਸੇਵਾ ਹੈ। ਲੋਕਾਂ ਦੇ ਨਿਸਵਾਰਥ ਸੇਵਾ ਕਰਨੀ ਚਾਹੀਦੀ, ਸਾਨੂੰ ਕਿਸੇ ਦਾ ਲਾਲਚ ਦੇ ਵਿੱਚ ਨਹੀਂ ਆਉਣਾ ਚਾਹੀਦਾ। ਔਰ ਮੈਂ ਉਹਨਾਂ ਨੂੰ ਜਿਹੜੇ ਅੱਜ ਸਿਆਸਤ ਦੇ ਵਿੱਚ ਵੀ ਜਿਹੜੇ ਲੋਕ ਨੇ ਉਹ ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ ਆ ਸੀਖ ਨੂੰ ਸਿੱਖਦੇ ਹੋਏ ਇਮਾਨਦਾਰੀ ਦੇ ਨਾਲ ਲੋਕਾਂ ਦੀ ਸੇਵਾ ਕਰਨ। ਸਾਰਿਆਂ ਦਾ ਧੰਨਵਾਦ ਜੀ।
ਇੱਕ ਪ੍ਰਧਾਨ ਜੀ, ਇੱਕ ਨਾ ਇਹ ਲੋਹੜੀ ਦੇ ਕੋਲ ਜਿਹੜੀ ਆ ਅ, ਚਾਈਨਾ ਡੋਰ ਦਾ ਇੱਕ ਆਉਣ ਡਿਆ, ਠੀਕ ਆ, ਇੱਕ ਲੋਕਾਂ ਨੇ ਇਹ ਬਦਲਾਅ ਲਿਆਂਦਾ ਸੀ ਆਮ ਪਾਰਟੀ ਦਾ, ਪਰ ਚਾਈਨਾ ਡੋਰ ਫਿਰ ਨਹੀਂ ਬੰਦ ਹੋਈ, ਕੀ ਇਹਦੇ ਬਾਰੇ?
ਮੈਂ ਇਹ ਗੱਲ ਕਹੂੰਗਾ ਕਿ ਚਾਹੇ ਉਹ ਇੱਕ ਜੀਵ ਹੈ ਨਾ, ਪਸ਼ੂ ਪੰਛੀ ਹੈ ਜਾਂ ਇੱਕ ਇਨਸਾਨ ਹੈ, ਸਭ ਦੇ ਅੰਦਰ ਇੱਕ ਜਾਨ ਹੈ ਅਤੇ ਚਾਈਨਾ ਡੋਰ ਜਿਹੜੀ ਉਹ ਬੰਦ ਹੋਣੀ ਚਾਹੀਦੀ। ਔਰ ਸਾਡੀ ਆਮ ਆਦਮੀ ਪਾਰਟੀ ਨੂੰ ਮੈਂ ਬੇਨਤੀ ਕਰੂੰਗਾ ਵੀ ਕਠੋਰ ਜਿਹੜੇ ਕਦਮ ਚੁੱਕਣੇ ਚਾਹੀਦੇ ਸਾਨੂੰ ਔਰ ਇਹ ਚਾਈਨਾ ਡੋਰ ਜਿਹੜੀ ਬੰਦ ਕਰਾਉਣੀ ਚਾਹੀਦੀ ਹੈ।
ਠੀਕ ਹੈ।
ਸੰਸਥਾ ਦੇ ਮੈਂਬਰਾਂ ਦੇ ਨਾਲ ਤੁਹਾਡੇ ਨਾਲ ਤੁਰਨਗੇ। ਕਿਤੇ ਵੀ ਤੁਹਾਨੂੰ ਲੋੜ ਪੈਂਦੀ ਹੈ, ਦਿਨ ਰਾਤ ਤੁਹਾਡੀ ਸੇਵਾ 'ਚ ਵੀਰ ਵੀ ਹਾਜ਼ਰ ਆ, ਭਾਜੀ ਵੀ ਹਾਜ਼ਰ ਆ। ਸਾਡੀ ਬਹੁਤ ਬਹੁਤ ਇੱਥੇ ਅਹੁਦੇਦਾਰ ਪਹੁੰਚੇ ਨੇ ਜਿਹੜੇ ਸਾਰੇ ਲੋਕ ਸੇਵਾ ਵਾਲੇ ਨੇ। ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਸਾਡਾ ਕੋਈ ਸੰਬੰਧ ਨਹੀਂ। ਸੋ ਅਸੀਂ ਸਾਰਿਆਂ ਨੂੰ ਇੱਕ ਵਾਰੀ ਫੇਰ ਜੀ ਆਇਆਂ ਕਹਿੰਦੇ ਹਾਂ। ਧੰਨਵਾਦ ਸਾਰੇ ਵੀਰ ਭਰਾਵਾਂ ਦਾ, welcome ਜੀ।
ਸਤਿ ਸ਼੍ਰੀ ਅਕਾਲ ਪਹਿਲੇ ਸਾਰਿਆਂ ਨੂੰ ਅਤੇ ਆਪਣੇ ਭੈਣ ਭਰਾ ਨੂੰ ਬਹੁਤ ਜ਼ਿਆਦਾ ਵਧਾਈ ਦਿੰਦੀ ਹਾਂ ਕਿ ਇਹ ਆਪਣੇ ਛੋਟੇ ਬ੍ਰਦਰ ਮਨਪ੍ਰੀਤ ਜੀ ਨੇ ਜੋ ਇਹ ਫਾਊਂਡੇਸ਼ਨ ਸ਼ੁਰੂ ਕੀਤੀ ਲੋਕ ਸੇਵਾ, ਜਿਹਨੂੰ ਕਿ ਅੱਜ ਇੱਕ ਸਾਲ ਹੋ ਗਿਆ। ਅੱਜ ਉਹਨਾਂ ਦੀ ਮੰਨ ਲਓ ਕਿ ਆਪਾਂ ਵਧਾਈ ਦਿੰਦੇ ਉਹਨਾਂ ਨੂੰ ਬਹੁਤ ਬਹੁਤ। ਮਨਪ੍ਰੀਤ ਭਾਜੀ ਮਨਪ੍ਰੀਤ ਭਾਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣਾ ਹੈ ਕਿ ਜਿੱਥੋਂ ਕਿ ਉਹਨਾਂ ਨੇ ਫਾਊਂਡੇਸ਼ਨ ਸ਼ੁਰੂ ਕੀਤੀ ਹੈ ਲੋਕ ਸੇਵਾ। ਲੋਕ ਸੇਵਾ ਇਸ ਕਰਕੇ ਹੈ ਕਿ ਜਿੱਥੇ ਕਿ ਆਪਾਂ ਹਰ ਇੱਕ ਇਨਸਾਨ ਦੀ ਸੇਵਾ ਕਰ ਸਕਦੇ ਹਾਂ। ਇਹਦੇ ਵਿੱਚ ਕੋਈ ਜਾਤੀ, ਧਰਮ, ਕੋਈ ਪਾਰਟੀ, ਕੋਈ ਪੋਲੀਟੀਸ਼ਨ ਨਹੀਂ ਆਉਂਦੀ। ਇੱਕ ਇਨਸਾਨ ਇਨਸਾਨੀਅਤ ਦੀ ਮਦਦ ਕਰੇਗਾ। ਜਿੱਥੇ ਵੀ ਸਾਡੀ ਲੋੜ ਪੈਂਦੀ ਹੈ, ਸਾਡੇ ਭੈਣ ਭਰਾਵਾਂ ਦੀ ਲੋੜ ਪੈਂਦੀ ਹੈ, ਅਸੀਂ ਮਨਪ੍ਰੀਤ ਭਾਜੀ ਦੇ ਨਾਲ ਖੜੇ ਹਾਂ ਅਤੇ ਹਰ ਵਕਤ ਉਹਨਾਂ ਦੀ ਸਹਾਇਤਾ ਕਰਦੇ ਰਵਾਂਗੇ। ਦੂਜੀ ਗੱਲ ਇਹ ਕਿ ਆਪਾਂ ਆਪਣੇ ਭੈਣ, ਤਾਂ ਕਿ ਤੁਸੀਂ ਸਾਡੇ ਨਾਲ ਜੁੜੋਗੇ ਤੇ ਅਸੀਂ ਹੋਰ ਅੱਗੇ ਜਾ ਕੇ ਹੋਰ ਲੋਕਾਂ ਦੀ ਸੇਵਾ ਕਰ ਸਕਾਂਗੇ ਜੋ ਕਿ ਜ਼ਰੂਰਤਮੰਦ ਹਨ। ਬਾਕੀ ਮੈਂ ਇਹ ਕੁਛ ਕਹਿੰਦੀ ਹੋਈ ਮਨਪ੍ਰੀਤ ਭਾਜੀ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਉਹਨਾਂ ਦਾ ਇੱਕ ਸਾਲ ਕੰਪਲੀਟ ਹੋ ਗਿਆ। ਉਹਨਾਂ ਨੂੰ ਅੱਜ ਦੂਸ ਅਤੇ ਅੱਗੇ ਜਾ ਕੇ ਉਹਨਾਂ ਨੂੰ ਹੋਰ ਤਰੱਕੀ ਮਿਲੇ, ਜਿਹਦੇ ਤੱਕ ਕਿ ਉਹਨਾਂ ਦਾ ਨਾਮ ਵਧੇ ਲੋਕ।